SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹੋ ਗਏ ਹਾਂ ਜੀ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਬਿਕਰਮ ਮਜੀਠੀਆ ਹੋਰਾਂ ਦੀ ਗੱਲ ਕਰਦੇ ਹਾਂ ਜੀ। ਉਹਨਾਂ ਦੀਆਂ ਮੁਸ਼ਕਲਾਂ ਕਿਤੇ ਵੀ ਘਟਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਮਜੀਠੀਆ ਹੋਰਾਂ ਦੀ ਜ਼ਮਾਨਤ ਮੋਹਾਲੀ ਅਦਾਲਤ ਦੇ ਵੱਲੋਂ ਰੱਦ ਕਰ ਦਿੱਤੀ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, ਲੰਘੇ ਕੱਲ ਬਿਕਰਮ ਸਿੰਘ ਮਜੀਠੀਆ ਨੂੰ ਝਟਕਾ ਲੱਗਾ ਤੇ ਉਹਨਾਂ ਦੀ ਜ਼ਮਾਨਤ ਆ ਜਿਹੜੀ ਉਹ ਰੱਦ ਕਰ ਦਿੱਤੀ ਗਈ ਆ, ਕਿਉਂਕਿ ਆਪਾਂ ਜਾਣਦੇ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਤੇ ਇਹ ਵਿਚਾਰ ਅਧੀਨ ਸੀ, ਬਹਿਸ ਹੋ ਰਹੀ ਸੀ, ਸਭ ਕੁਝ ਚੱਲ ਰਿਹਾ ਸੀ, ਪਰ ਮੌਕਾ ਨਹੀਂ ਮਿਲਿਆ, ਜ਼ਮਾਨਤ ਨਹੀਂ ਮਿਲੀ ਤੇ ਹੁਣ ਉਹਨਾਂ ਦੀ ਟੀਮ ਆ ਜਿਹੜੀ ਉਹ ਹਾਈ ਕੋਰਟ ਦਾ ਦਰਵਾਜ਼ਾ ਖੜਕਾਊਗੀ। ਮੈਨੂੰ ਨਿੱਜੀ ਤੌਰ ਤੇ ਲੱਗਦਾ ਸੀਗਾ ਵੀ ਇਹਨਾਂ ਨੂੰ ਜ਼ਮਾਨਤ ਮਿਲ ਜਾਣੀ ਆ, ਪਰ ਉਹ ਜ਼ਮਾਨਤ ਮਿਲੀ ਨਹੀਂ, ਕਿਉਂਕਿ ਇੱਕ ਸਵਾ ਮਹੀਨਾ ਲਗਾਤਾਰ ਸੁਣਵਾਈ ਦਰ ਸੁਣਵਾਈ ਹੋਈ ਆ ਵੀ ਕਦੇ ਅੱਜ ਸੁਣਵਾਈ ਹੋ ਗਈ, ਕੱਲ੍ਹ ਦੀ ਤਰੀਕ ਪੈ ਗਈ, ਫਿਰ ਕੱਲ੍ਹ ਨੂੰ ਸੁਣਵਾਈ ਹੋਈ ਤੇ ਫਿਰ ਪਰਸੋਂ ਦੀ ਤਰੀਕ ਪੈ ਗਈ, ਆਹ ਕੁਝ ਚੱਲਦਾ ਸੀਗਾ। ਪਰ ਐਨ ਮੌਕੇ ਦੇ ਉੱਤੇ ਆ ਕੇ ਲੰਘੇ ਕੱਲ੍ਹ ਅਦਾਲਤ ਦੇ ਵੱਲੋਂ ਕਹਿ ਦਿੱਤਾ ਗਿਆ ਵੀ ਨਹੀਂ, ਇਹ ਅਰਜ਼ੀ ਖਾਰਜ ਆ ਤੇ ਭਾਈ ਇਹ ਆਪਣਾ ਅੱਗੇ ਵੇਖ ਸਕਦੇ, ਆਪਦੀ ਗਤੀਵਿਧੀ ਅੱਗੇ ਲਿਜਾ ਸਕਦੇ ਆ। ਸੋ ਹੁਣ ਇਹਨਾਂ ਦੀ ਟੀਮ ਆ ਜਿਹੜੀ ਉਹ ਹਾਈ ਕੋਰਟ ਜਾਊਗੀ। ਜੇ ਹਾਈ ਕੋਰਟ ਦੇ ਵਿੱਚ ਵੀ ਮੰਨ ਲਓ ਨਾ ਮਿਲੇ ਜ਼ਮਾਨਤ ਤੇ ਫਿਰ ਉਸ ਤੋਂ ਬਾਅਦ ਸੁਪਰੀਮ ਕੋਰਟ ਜਾਣ ਦਾ ਅਧਿਕਾਰ ਹੈਗਾ। ਪਰ ਵਕਤੀ ਤੌਰ ਦੇ ਉੱਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਮਜੀਠੀਆ ਹੋਰੀ ਬਾਹਰ ਨਹੀਂ ਆ ਰਹੇ ਤੇ ਮਜੀਠੀਆ ਹੋਰੀ ਨਿਊ ਨਾਭਾ ਜੇਲ੍ਹ ਦੇ ਵਿੱਚ ਹੀ ਰਹਿਣਗੇ। ਕੱਲ ਉਹਨਾਂ ਦੀ ਘਰਵਾਲੀ ਨੇ ਵੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਕਿਉਂਕਿ ਵਿਜੀਲੈਂਸ ਨੇ ਗੁਨੀਬ ਕੌਰ ਮਜੀਠੀਆ ਨੂੰ ਇਹ ਗੱਲ ਕਹੀ ਹੈ ਨੋਟਿਸ ਜਾਰੀ ਕਰਕੇ ਕਿ ਆਪਣੀ ਆਮਦਨ ਦੇ ਬਿਊਰੇ ਸਾਂਝੇ ਕਰੋ। ਤੇ ਫਿਰ ਮਜੀਠੀਆ ਨੇ, ਬੀਬੀ ਗੁਨੀਬ ਕੌਰ ਨੇ, ਉਹਨਾਂ ਨੇ ਵੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਉਹਦੀ ਸੁਣਵਾਈ ਵੀ 26 ਸਤੰਬਰ ਦੇ ਉੱਤੇ ਪਈ ਆ। ਸੋ 100 ਹੱਥ ਰੱਸਾ ਸਿਰੇ ਤੇ ਗੰਢ, ਮਜੀਠੀਆ ਹੋਰਾਂ ਨੂੰ ਝਟਕਾ ਲੱਗਾ, ਜ਼ਮਾਨਤ ਮਿਲੀ ਨਹੀਂ, ਉਹਨਾਂ ਦੇ ਪ੍ਰਸ਼ੰਸਕ, ਉਹਨਾਂ ਦੇ ਟੱਬਰ ਦੇ ਜੀ ਇਸ ਵੇਲੇ ਪਰੇਸ਼ਾਨੀ ਵਿੱਚ ਆ ਤੇ ਅੱਗੇ ਦੇਖੋ ਕੀ ਬਣਦਾ ਜੀ।
ਜੀ, ਤੇ ਟਹਿਣਾ ਸਾਹਿਬ, ਕੱਲ ਬੜਾ ਵੱਡਾ ਫੇਰਬਦਲ ਵੀ ਹੋਇਆ ਹੈ ਜੀ। ਕਹਿੰਦੇ ਕਿ ਕਈ ਅਹੁਦੇ ਜਿਹੜੇ ਉਹ ਵੰਡੇ ਗਏ ਤੇ ਕਈਆਂ ਤੋਂ ਵਾਪਸ ਲੈ ਲਏ ਗਏ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦਾ ਵਿਭਾਗ ਬਦਲ ਦਿੱਤਾ ਗਿਆ ਜੀ।
ਹਾਂ ਬਿਲਕੁਲ ਜੀ, ਕੱਲ ਅਸਲ ਦੇ ਵਿੱਚ ਇੱਕੋ ਹੀ ਮਹਿਕਮਾ ਬਦਲਿਆ, ਇੱਕੋ ਕੋਲੋਂ ਲੈ ਕੇ ਇੱਕ ਨੂੰ ਮਹਿਕਮਾ ਦਿੱਤਾ ਗਿਆ, ਹੋਰ ਇਹਦੇ ਵਿੱਚ ਕੁਝ ਵੀ ਨਵਾਂ ਨਹੀਂ ਹੋਇਆ। ਜਿਹੜੇ ਹਰਭਜਨ ਸਿੰਘ ਈਟੀਓ ਆ, ਜਾਣਦੇ ਆਪਾਂ ਕਿ ਇਹਨਾਂ ਦੇ ਕੋਲੇ ਦੋ ਮਹਿਕਮੇ ਸੀ। ਇੱਕ ਇਹਨਾਂ ਦੇ ਕੋਲੇ ਮਹਿਕਮਾ ਸੀਗਾ ਜੀ PWD, ਦੂਜਾ ਹੈਗਾ ਜੀ ਬਿਜਲੀ ਵਾਲਾ ਮਹਿਕਮਾ। ਇਹਨਾਂ ਦੇ ਕੋਲੋਂ ਬਿਜਲੀ ਵਾਲਾ ਮਹਿਕਮਾ ਲੈ ਕੇ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ। ਹੁਣ ਇਹਨਾਂ ਦੇ ਕੋਲੇ ਹਰਭਜਨ ਸਿੰਘ ਈਟੀਓ ਕੋਲੇ ਸਿਰਫ ਇੱਕੋ ਡਿਪਾਰਟਮੈਂਟ ਆ PWD ਦਾ।
ਤੇ ਬਾਕੀ ਸਾਰੇ ਜਿਹੜੇ ਵੱਡੇ ਮਹਿਕਮੇ ਸੰਜੀਵ ਅਰੋੜਾ ਹੋਰਾਂ ਦੇ ਕੋਲੇ ਆ। ਇੰਡਸਟਰੀਅਲ ਡਿਪਾਰਟਮੈਂਟ, ਬਿਜਲੀ ਮਹਿਕਮਾ, NRI ਮਹਿਕਮਾ, ਹੋਰ ਕਈ ਮਹਿਕਮੇ ਜਿਹੜੇ ਉਹ ਇਹਨਾਂ ਦੇ ਕੋਲੇ, ਸੰਜੀਵ ਅਰੋੜਾ ਦੇ ਕੋਲੇ, ਜਿਹੜੇ ਕਿ ludhiana ਪੱਛਮੀ ਤੋਂ ਪਹਿਲੀ ਵਾਰ ਵਿਧਾਇਕ ਬਣੇ ਆ। ਸੋ ਇਹ ਬਿਲਕੁਲ ਉਵੇਂ ਹੀ ਆ ਜਿਵੇਂ ਕਿ ਹੌਲੀ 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 ਤੇ ਕੁਲਦੀਪ ਸਿੰਘ ਧਾਲੀਵਾਲ ਦੇ ਕੋਲੋਂ ਸਾਰੇ ਮਹਿਕਮੇ ਲੈ ਲਏ ਸੀ। ਸ਼ਾਇਦ ਇਧਰਲੇ ਪਾਸੇ ਵੀ ਇਹ ਕੁਝ ਚੱਲਦਾ ਹੋਵੇ ਜਾਂ ਕੋਈ ਹੋਰ ਕਾਰਨ ਹੋਵੇ ਇਹਦੇ ਪਿੱਛੇ, ਆਪਾਂ ਨੂੰ ਪਤਾ ਨਹੀਂਗਾ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਇਹ ਇਹਨਾਂ ਵਾਸਤੇ ਇੱਕ ਝਟਕੇ ਵਾਲੀ ਗੱਲ ਆ। ਹਰਭਜਨ ਸਿੰਘ ਈਟੀਓ ਦੇ ਕੋਲੋਂ ਮਹਿਕਮਾ ਲੈ ਲੈਣਾ ਤੇ ਸੰਜੀਵ ਅਰੋੜਾ ਹੋਰਾਂ ਦੇ ਕੋਲੇ ਮਹਿਕਮੇ ਦੀ ਗਿਣਤੀ ਦੇ ਵਿੱਚ ਵਾਧਾ ਹੋ ਜਾਣਾ, ਇਹ ਦੋਨੋਂ ਗੱਲਾਂ ਹੀ ਹੈਰਾਨੀ ਵਾਲੀਆਂ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਸ ਗੱਲ ਨੇ ਹੈਰਾਨ ਤਾਂ ਕੀਤਾ ਹੈ। ਖੈਰ, ਉਧਰ ਭਗਵੰਤ ਮਾਨ ਹੋਰਾਂ ਨੇ ਚਮਕੌਰ ਸਾਹਿਬ ਦੇ ਵਿੱਚ ਵਿਰੋਧੀਆਂ ਤੇ ਵਾਹਵਾ ਤਵਾ ਲਾਇਆ ਜੀ, ਕੀ ਕਹਿੰਦੇ ਨੇ ਮੁੱਖ ਮੰਤਰੀ ਸਾਹਿਬ?
ਦੇਖੋ, ਕੱਲ Punjab ਦੇ ਮੁੱਖ ਮੰਤਰੀ ਸਾਹਿਬ ਗਏ ਸੀ ਜੀ ਚਮਕੌਰ ਸਾਹਿਬ ਦੇ ਵਿੱਚ ਇੱਕ ਹਸਪਤਾਲ ਦੇ ਵਾਰਡ ਦਾ ਉਦਘਾਟਨ ਕਰਨ ਦੇ ਲਈ। ਇੱਥੇ ਇਹਨਾਂ ਨੇ ਬਹੁਤ ਗੱਲਾਂ ਕਹੀਆਂ। ਇਹਨਾਂ ਨੇ ਇੱਥੇ ਜਾ ਕੇ ਪੰਜਾਬੀਆਂ ਨੂੰ ਇਹ ਗੱਲ ਕਹੀ ਹੈ ਕਿ ਦੇਖੋ, ਇਸ ਵੇਲੇ ਅਕਾਲੀ ਆਪਸ ਦੇ ਵਿੱਚ ਭਿੜੀ ਜਾਂਦੇ ਆ, ਇਹਨਾਂ ਦੇ ਪਿੜ ਪੱਲੇ ਕੁਝ ਨੀ ਗਾ। ਕਾਂਗਰਸ ਦੇ ਵਿੱਚ 6-7 ਮੁੱਖ ਮੰਤਰੀ ਫਿਰਦੇ ਆ, ਇਹਨਾਂ ਦੇ ਪੱਲੇ ਕੁਝ ਨੀ ਗਾ। ਇਹ ਲੋਕ ਉਹ ਆ ਜਿਹੜੇ ਸਿਰਫ ਤੇ ਸਿਰਫ ਤੁਹਾਡੇ ਕੋਲੋਂ ਸੱਤਾ ਹਾਸਲ ਕਰਨੀ ਚਾਹੁੰਦੇ ਆ, ਜਦ ਕਿ ਅਸੀਂ ਤੁਹਾਡੇ ਲਈ ਕੰਮ ਕਰਦੇ ਆ। ਇਹਨਾਂ ਨੇ ਇਹ ਗੱਲ ਕਹੀ ਆ। ਦੂਜੀ ਗੱਲ ਮਹੱਤਵਪੂਰਨ ਇਹਨਾਂ ਨੇ ਇਹ ਆਖੀ ਆ ਵੀ ਭਾਈ ਅਸੀਂ Punjab ਦੇ ਲੋਕਾਂ ਲਈ ਕੰਮ ਕੀਤਾ ਸੀ, ਕੰਮ ਕਰਦੇ ਹਾਂ ਤੇ ਕੰਮ ਕਰਦੇ ਰਵਾਂਗੇ, ਸਾਡਾ ਕੋਈ ਹੋਰ ਮਨੋਰਥ ਨਹੀਂ ਆ। ਤੀਜੀ ਗੱਲ ਮਹੱਤਵਪੂਰਨ ਇਹ ਆ ਵੀ ਲੰਘੇ ਕੱਲ ਭਗਵੰਤ ਮਾਨ ਨੇ ਤੇ ਵਿਰੋਧੀਆਂ ਦੇ ਉੱਤੇ ਚਲੋ ਜਿਵੇਂ ਰਗੜੇ ਲਾਉਂਦੇ ਹੁੰਦੇ ਲਾਏ ਹੀ ਲਾਏ ਆ। ਉਹ ਕਹਿੰਦੇ ਵੀ ਸਾਡਾ ਮੁੱਖ ਕੰਮ ਹੈਗਾ ਵੀ ਬਿਹਤਰ ਸਿਹਤ ਸਹੂਲਤਾਂ ਪੈਦਾ ਕਰਨੀਆਂ। ਜਿਹੜੇ ਡਾਕਟਰ ਬਲਬੀਰ ਸਿੰਘ Punjab ਦੇ ਸਿਹਤ ਮੰਤਰੀ ਆ, ਉਹਨਾਂ ਨੇ ਕਿਹਾ ਜੀ ਕਿ ਇਹਨਾਂ ਦਿਨਾਂ ਦੇ ਵਿੱਚ ਹੀ, ਇਸ ਸਾਲ ਦੇ ਵਿੱਚ ਵਿੱਚ ਜਾਂ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਅਸੀਂ Punjab ਨੂੰ 1000 ਡਾਕਟਰ ਹੋਰ ਦੇ ਦਿਆਂਗੇ। ਉਹ ਕਹਿੰਦੇ ਜੀ ਲੋੜ ਆ ਇਸ ਵੇਲੇ ਸਿਹਤ ਸਹੂਲਤਾਂ ਦਾ ਪੱਧਰ ਹੋਰ ਉੱਚਾ ਚੁੱਕਣ ਦੀ ਤੇ ਅਸੀਂ ਇਸ ਦਿਸ਼ਾ ਦੇ ਵਿੱਚ ਕੰਮ ਕਰ ਰਹੇ ਹਾਂ। ਸੋ ਪਰ ਜਿਹੜੇ ਵਿਰੋਧੀ ਆ ਉਹ ਇਹ ਗੱਲ ਕਹਿੰਦੇ ਵੀ Punjab ਦੇ ਮੁੱਖ ਮੰਤਰੀ ਦੇ ਕੋਲੇ ਉਹ ਘਸੀਆਂ ਪਿੱਟੀਆਂ ਗੱਲਾਂ ਵੀ ਭਾਈ ਇਹਨਾਂ ਨੇ ਆਹ ਕੀਤਾ, ਇਹਨਾਂ ਨੇ ਉਹ ਕੀਤਾ, ਫਲਾਂ ਕੀਤਾ, ਢੀਂਗ ਕੀਤਾ। ਜੋ ਕੁਝ ਕੀਤਾ ਵਿਰੋਧੀਆਂ ਨੇ ਉਹਦਾ ਉਹਨਾਂ ਨੂੰ ਸਿੱਟਾ ਮਿਲ ਗਿਆ। ਤੇ ਤੁਸੀਂ ਦੱਸੋ ਜੀ, ਤੁਸੀਂ ਆਪਣੇ ਤੌਰ ਦੇ ਉੱਤੇ ਹੁਣ ਤੱਕ ਕੀ ਕੀਤਾ? ਤੁਸੀਂ ਹਰ ਗੱਲ ਦੇ ਵਿੱਚ ਅਕਾਲੀਆਂ ਨੇ ਐਂ ਕੀਤਾ, ਕਾਂਗਰਸੀਆਂ ਨੇ ਐਂ ਕੀਤਾ, ਵੀ ਇਹ ਗੱਲਾਂ ਕਰਕੇ ਕਿੰਨਾ ਕੁ ਲੰਮਾ ਸਮਾਂ ਚੱਲੀ ਜਾਓਗੇ? ਇਹ ਤਾਂ ਉਵੇਂ ਆ ਵੀ ਜਿਵੇਂ ਮੋਦੀ ਸਰਕਾਰ ਨੂੰ ਦੇਸ਼ ਦੇ ਵਿੱਚ ਆਇਆਂ 12 ਸਾਲ ਹੋ ਗਏ, ਪਰ ਇਸ ਦੇ ਬਾਵਜੂਦ ਵੀ ਉਹ ਕਹਿਣਗੇ ਕਾਂਗਰਸ ਨੇ ਆਹ ਕੀਤਾ, ਕਾਂਗਰਸ ਨੇ ਉਹ ਕੀਤਾ। ਵੀ ਹੁਣ ਤੁਸੀਂ ਆਹ ਗੱਲਾਂ ਛੱਡੋ ਵੀ ਅਕਾਲੀਆਂ ਨੇ ਕੀ ਕੀਤਾ, ਤੁਸੀਂ ਕੀ ਕੀਤਾ ਹੁਣ ਇਹਦੇ ਬਾਰੇ ਦੱਸਿਆ ਕਰੋ ਜੀ।
ਜੀ ਬਿਲਕੁਲ, ਵੈਸੇ ਚਾਹੀਦਾ ਤੇ ਇਦਾਂ ਹੀ ਹੈ ਟਹਿਣਾ ਸਾਹਿਬ, ਬਾਕੀ ਸਮੇਂ ਨੇ ਹਾਲੇ ਬਹੁਤ ਕੁਝ ਬਿਆਨ ਕਰਨਾ ਹੈ। ਹੁਣ ਤਾਂ ਉਧਰ ਕਹਿ ਲਓ ਵੀ 2027 ਦੀਆਂ ਤਿਆਰੀਆਂ ਤਾਂ ਹੁਣੇ ਤੋਂ ਹੀ ਹੋਣ ਲੱਗ ਗਈਆਂ ਨੇ, ਸਾਰਿਆਂ ਨੂੰ ਐ ਲੱਗ ਰਿਹਾ ਕਿ 2027 ਤਾਂ ਆਇਆ ਹੀ ਖੜਾ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ 2027 ਤਾਂ ਇਉਂ ਆ ਵੀ ਜਿਵੇਂ ਪਰਸੋਂ 2027 ਆ ਜਾਣਾ। ਹੁਣ ਤਾਂ ਵਿਰੋਧੀ ਪਾਰਟੀਆਂ ਵੀ, ਸੱਤਾਧਾਰੀ ਧਿਰ ਵੀ ਇਉਂ ਸੋਚਦੇ ਆ ਵੀ ਸਾਡੀ ਜ਼ਿੰਦਗੀ ਜਿਉਣ ਦਾ ਮਨੋਰਥ ਹੀ ਸਿਰਫ ਇਹ ਆ ਵੀ 2027 ਦੇ ਵਿੱਚ ਵੀ ਅਸੀਂ ਜਿੱਤ ਹਾਸਲ ਕਰੀਏ, ਅਸੀਂ ਉਹਦੇ ਲਈ ਹੁਣ ਗਰਾਊਂਡ ਬਣਾਉਣੀ ਸ਼ੁਰੂ ਕਰੀਏ। ਲੰਘੇ ਕੱਲ੍ਹ ਨਾ ਪੱਤਰਕਾਰਾਂ ਨੇ ਅਮਨ ਅਰੋੜਾ ਨੂੰ ਸਵਾਲ ਕਰ ਲਿਆ ਕਿ ਤੁਸੀਂ ਦੱਸੋ ਜੀ ਕਿ ਮਨੀਸ਼ ਸਿਸੋਦੀਆ ਤਾਂ ਕਹਿੰਦੇ ਵੀ ਸਾਮ ਦਾਮ ਦੰਡ ਭੇਦ ਦੇ ਰਾਹੀਂ, ਲੜਾਈ ਝਗੜੇ ਦੇ ਰਾਹੀਂ ਵੀ ਅਸੀਂ 27 ਵਾਲੀਆਂ ਚੋਣਾਂ ਜਿੱਤਣੀਆਂ, ਤੁਸੀਂ ਕੀ ਕਹੋਗੇ? ਉਹ ਕਹਿੰਦੇ ਵੀ ਦੇਖੋ ਕੋਈ ਵੀ ਬੰਦਾ ਪਾਰਟੀ ਤੋਂ ਉੱਤੇ ਨਹੀਂ ਆ। ਗੱਲ ਉਹਨਾਂ ਨੇ ਨਾ ਤਾਂ ਇਹ ਕਹੀ ਸਪਸ਼ਟ ਤੌਰ ਤੇ ਵੀ ਮੈਂ ਮਨੀਸ਼ ਸਿਸੋਦੀਆ ਦੇ ਬਿਆਨ ਦੀ ਨਿਖੇਧੀ ਕਰਦਾ। ਉਹ ਗੋਲ ਜਿਹੀ ਗੱਲ ਕਿ ਭਾਈ ਮੈਂ ਵੀ ਪਾਰਟੀ ਤੋਂ ਉੱਚਾ ਨਹੀਂ, ਕੋਈ ਵੀ ਪਾਰਟੀ ਤੋਂ ਉੱਚਾ ਨਹੀਂ, ਤੇ ਪਾਰਟੀ ਦੇ ਵੱਡੇ ਫੈਸਲੇ ਹੁੰਦੇ ਆ ਫਲਾਂ ਢੀਂਗ। ਹੁਣ ਇੰਨੀ ਅਸਲ ਦੇ ਵਿੱਚ ਕਿਸੇ ਦੇ ਵਿੱਚ ਹਿੰਮਤ ਹੀ ਹੈ ਨਹੀਂ ਵੀ ਮਨੀਸ਼ ਸਿਸੋਦੀਆ ਤੇ ਕੇਜਰੀਵਾਲ ਦੀ ਗਲਤ ਗੱਲ ਨੂੰ ਵੀ ਗਲਤ ਕਿਹਾ ਜਾ ਸਕੇ। ਪਰ ਉਹ ਵੀ ਗੱਲ ਗੋਲ ਮੋਲ ਜਿਹੀ ਕਰਨੀ ਪੈਂਦੀ ਆ ਵੀ ਦੇਖੋ ਮੈਂ ਤਾਂ ਹਮੇਸ਼ਾ ਜ਼ੀਰੋ ਤੋਂ ਉੱਠਿਆ ਹਾਂ, ਫਲਾਨਾ ਹਾਂ, ਢਿੰਗੜਾ ਹਾਂ, ਇੱਦਾਂ ਦੀਆਂ ਗੱਲਾਂ ਗੁੱਲਾਂ ਜਿਹੀਆਂ ਕਰਕੇ। ਕਹਿਣ ਦਾ ਭਾਵ ਇਹ ਵੀ ਨੀਤ ਸਾਰਿਆਂ ਦੀ ਇੱਕੋ ਥਾਂ ਦੇ ਉੱਤੇ ਹੀ ਆ ਵੀ ਕਿਤੇ 2027 ਦੇ ਵਿੱਚ ਸਾਡੀ ਗੱਲ ਫੇਰ ਬਣ ਜੇ। ਪਰ 2027 ਦੇ ਬਾਰੇ 1.5 ਸਾਲ ਅੱਗੇ ਬਾਰੇ ਪਹਿਲਾਂ ਹੀ ਸੋਚਦੇ ਆ, ਅੱਜ ਬਾਰੇ ਕਿਉਂ ਨਹੀਂ ਸੋਚਦੇ? ਤੁਸੀਂ ਦੇਖੋ ਵੀ ਹੁਣ Punjab ਦੇ ਵਿੱਚ ਹੜ੍ਹ ਵਰਗੀ ਸਥਿਤੀ ਬਣੀ ਪਈ ਆ, 6 ਜ਼ਿਲ੍ਹਿਆਂ ਦੇ ਵਿੱਚ ਪਾਣੀ ਭਰਿਆ ਪਿਆ। ਇਹ ਪਾਣੀ ਕਿਉਂ ਭਰਿਆ? ਇਹ ਪਾਣੀ ਭਰਨ ਤੋਂ ਬਚਾਅ ਕਿਵੇਂ ਹੋ ਸਕਦਾ ਸੀ? ਕਿਹੜੀਆਂ ਕਿਹੜੀਆਂ ਕਿੱਥੇ ਕਿੱਥੇ ਗਲਤੀਆਂ ਹੋਈਆਂ? ਬੰਨ੍ਹ ਮਜ਼ਬੂਤ ਕਿਉਂ ਨਹੀਂ ਹੋਏ? ਜਿਹੜੇ ਪੀੜਤ ਲੋਕ ਆ ਉਹਨਾਂ ਦੇ ਲਈ ਆਪਾਂ ਅਗਾਊਂ ਪ੍ਰਬੰਧ ਕੀ ਕੀਤੇ ਸੀ ਸੁਰੱਖਿਅਤ ਥਾਂ ਦੇ ਉੱਤੇ ਲਿਜਾਣ ਦੇ? ਸੋ ਇਹ ਸਾਨੂੰ ਪਹਿਲਾਂ ਸੋਚਣਾ ਚਾਹੀਦਾ। ਸੋ ਗੱਲ ਇਹ ਜੀ ਕਿ ਆਪਾਂ 1.5 ਸਾਲ ਬਾਅਦ ਆਹ ਕਰਾਂਗੇ, ਫਲਾਂ ਕਰਾਂਗੇ, ਢੀਂਗ ਕਰਾਂਗੇ, ਇਹਦੇ ਨਾਲੋਂ ਚੰਗਾ ਇਹ ਜੀ ਕਿ ਹੁਣ ਪਾਣੀ ਦੇ ਵਿੱਚ ਵੜੋ ਤੇ ਲੋਕਾਂ ਦੀ ਮਦਦ ਕਰੋ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਪਰ ਇਹ ਜੇ ਤੁਸੀਂ ਗੱਲ ਚਲੋ ਛੇੜੀ ਹੋਈ ਹੈ Punjab ਦੇ ਵਿੱਚ ਹੜ੍ਹਾਂ ਵਾਲੀ, ਤਾਂ ਕਹਿੰਦੇ ਕਿ ਖੇਤ ਵੀ ਡੁੱਬ ਗਏ ਨੇ, ਨੁਕਸਾਨ ਬਹੁਤ ਵੱਡੇ ਪੱਧਰ ਤੇ ਹੁਣੇ ਹੀ ਹੋ ਗਿਆ ਹੈ ਤੇ ਸਥਿਤੀ ਹਾਲੇ ਬਹੁਤ ਜ਼ਿਆਦਾ ਚਿੰਤਾਜਨਕ ਬਣੀ ਹੋਈ ਹੈ ਜੀ।
ਹਾਂ ਬਿਲਕੁਲ ਜੀ, ਆ ਮੇਰੇ ਮੂਹਰੇ ਅਖਬਾਰ ਪਈ ਆ। ਇਸ ਅਖਬਾਰ ਨੇ ਦੱਸਿਆ ਵੀ Punjab ਦੇ ਕਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਦੇ ਵਿੱਚ ਆ। ਦਰਿਆ ਰਾਵੀ ਦੇ ਵਿੱਚ ਆਏ ਪਾਣੀ ਦੇ ਕਰਕੇ ਹੜ੍ਹ ਵਰਗੀ ਸਥਿਤੀ ਬਣ ਗਈ ਆ। ਪਠਾਨਕੋਟ ਦੇ ਵਿੱਚ ਸਰਹੱਦੀ ਪਿੰਡ 2-3 ਫੁੱਟ ਤੱਕ ਪਾਣੀ 'ਚ ਡੁੱਬ ਗਏ ਆ। ਬਿਆਸ ਦਰਿਆ ਨੇ ਹੁਸ਼ਿਆਰਪੁਰ, ਕਪੂਰਥਲਾ, ਸੁਲਤਾਨਪੁਰ ਲੋਧੀ ਤੇ ਤਰਨਤਾਰਨ ਨੂੰ ਲਪੇਟ ਦੇ ਵਿੱਚ ਲੈ ਲਿਆ। ਫਾਜ਼ਿਲਕਾ ਨੂੰ ਸਤਲੁਜ ਦੇ ਵਿੱਚ ਆਏ ਪਾਣੀ ਨੇ ਘੇਰ ਲਿਆ। ਤੇ ਇਸ ਤੋਂ ਇਲਾਵਾ ਜੇ ਆਪਾਂ ਹੋਰ ਗੱਲ ਕਰੀਏ ਵੀ ਪਿੰਡਾਂ ਦੇ ਵਿੱਚ ਇਸ ਵੇਲੇ ਕਿਸ਼ਤੀਆਂ ਦੇ ਰਾਹੀਂ ਲੋਕ ਫਿਰਦੇ ਆ। ਆ ਮੈਂ ਹੁਣੇ ਵੀਡੀਓ ਦੇਖ ਕੇ ਹਟਿਆ, ਮੰਡ ਖੇਤਰ ਦੇ ਲੋਕ ਆ ਜਿਹੜੇ ਉਹ ਆਪਦੇ ਪਿੰਡਾਂ ਨਾਲੋਂ ਟੁੱਟ ਗਏ ਆ। ਉਹ ਹੁਣ ਵਿਚਾਰੇ ਜਾਣ ਤਾਂ ਜਾਣ ਕਿੱਥੇ। ਆ ਹੋਰ ਜਾਣਕਾਰੀ ਆ ਕਿ ਤਰਨਤਾਰਨ ਦੇ ਵਿੱਚ ਹਜ਼ਾਰਾਂ ਏਕੜ ਵਾਹੀਯੋਗ ਰਕਬਾ ਪਾਣੀ ਦੀ ਮਾਰ ਦੇ ਵਿੱਚ ਆ ਗਿਆ। ਇੱਥੇ ਸੁਲਤਾਨਪੁਰ ਲੋਧੀ ਇਲਾਕੇ ਦੇ ਵਿੱਚ ਪਿੰਡ ਬਾਊਪੁਰ ਜਜੀਦ ਦੇ ਨੇੜੇ ਤੇ ਆਰਜੀ ਬੰਨ੍ਹ ਟੁੱਟ ਗਿਆ। ਇਸ ਕਰਕੇ ਇਲਾਕੇ ਦੇ ਦਰਜਨਾਂ ਪਿੰਡ, ਜਿਹਦੇ ਵਿੱਚ ਬਾਊਪੁਰ ਜਦੀਦ, ਆਲੀ ਕਲਾਂ, ਚੱਕਪੱਤੀ, ਬਾਲੂ ਬਹਾਦਰ, ਕਿਸ਼ਨਪੁਰ ਕਬੀਰਪੁਰ, ਲੋਧੀਵਾਲਾ, ਬਾਊਪੁਰ ਮੰਡ, ਰਾਮਪੁਰ ਗੌਰਾ, ਭੈਣੀ ਕਾਦਰ ਬਖਸ਼, ਭੈਣੀ ਬਹਾਦਰ, ਮੁਹੰਮਦਾਬਾਦ, ਇਹਨਾਂ ਪਿੰਡਾਂ ਦੀਆਂ ਫਸਲਾਂ ਬਰਬਾਦ ਹੋਣ ਦੇ ਨਾਲ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਆ ਇੱਕ ਹੋਰ ਮੇਰੇ ਸਾਹਮਣੇ ਰਿਪੋਰਟ ਪਈ ਆ, ਘਰ ਦੀ ਕੰਧ ਡਿੱਗ ਪਈ ਆ। ਸੋ ਮਤਲਬ ਆਹ ਵੇਰਵੇ ਵੀ ਆਉਣੇ ਸ਼ੁਰੂ ਹੋ ਗਏ ਆ ਵੀ ਕੰਧਾਂ ਡਿੱਗਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਜਦੋਂ ਨੀਹਾਂ ਦੇ ਵਿੱਚ ਪਾਣੀ ਖੜਾ ਪਿਛਲੇ ਕਈ ਦਿਨਾਂ ਤੋਂ, ਤੇ ਉੱਥੇ ਫਿਰ ਕੀ ਬਣਨਾ? ਤੁਸੀਂ ਇਹ ਦੇਖੋ ਵੀ ਆਲੇ ਦੁਆਲੇ ਆਪਣੇ ਘਰ ਦੇ ਚਾਰੇ ਪਾਸੇ ਪਾਣੀ ਪਾਣੀ ਹੋਵੇ, ਨਾ ਕੋਈ ਪਛਾਣ ਰਹਿੰਦੀ ਹੈ ਵੀ ਕਿਹੜੇ ਪਾਸੇ ਨੂੰ ਸੜਕ ਮੁੜਨੀ ਹੈ, ਕਿਹੜੇ ਪਾਸੇ ਨੂੰ ਨਹੀਂ। ਸੋ ਆਹ ਵੀ ਸਥਿਤੀ ਬਣੀ ਪਈ ਆ ਵੀ ਲੋਕਾਂ ਨੂੰ ਆਪਦੇ ਘਰ ਦੀ ਪਛਾਣ ਆਉਣੋਂ ਹਟ ਗਈ ਵੀ ਸਾਡਾ ਘਰ ਹੈ ਕਿਹੜੇ ਪਾਸੇ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਇੱਕ ਖਬਰ ਆ ਰਹੀ ਹੈ ਕਿ AI ਦੀ ਵਰਤੋਂ ਕਰਕੇ ਸਰਕਾਰ ਨੇ 383 ਕਰੋੜ ਰੁਪਏ ਬਚਾ ਲਏ, ਇਹ ਕਿਵੇਂ ਜੀ?
ਹਾਂ, ਸਰਕਾਰ ਇਹ ਗੱਲ ਕਹਿੰਦੀ ਜੀ ਕਿ ਅਸੀਂ ਪੈਸੇ ਬਹੁਤ ਬਚਾ ਲਏ ਆ। ਸਰਕਾਰ ਇਹ ਗੱਲ ਕਹਿੰਦੀ ਹੈ ਕਿ ਅਸੀਂ ਜਿੱਥੇ ਚੋਰ ਮੋਰੀ ਹੋਣੀ ਸੀ ਤੇ ਕਹਿੰਦੇ ਜੀ ਅਸੀਂ ਉਹ ਚੋਰ ਮੋਰੀਆਂ ਨੂੰ ਬੰਦ ਕਰਕੇ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਬਚਾਅ ਕਰ ਲਿਆ। ਸਰਕਾਰ ਨੇ ਇਹ ਗੱਲ ਨਸ਼ਰ ਕੀਤੀ ਆ, ਉਹ ਕਹਿੰਦੇ ਜੀ ਕਿ ਦੇਖੋ ਇਹ ਅਸੀਂ ਇੱਕ ਐਸਟੀਮੇਟ ਲਵਾਇਆ ਸੀ ਵੀ ਕਿੰਨੇ ਪੈਸੇ ਲੱਗਣਗੇ ਤੇ ਕਿੰਨੇ ਕਿਲੋਮੀਟਰ ਲੰਮੀਆਂ ਲਿੰਕ ਸੜਕਾਂ ਦੀ ਮੁਰੰਮਤ ਹੋਣੀ ਆ। ਉਹ ਜਿਹੜਾ ਪ੍ਰਸਤਾਵ ਬਣਿਆ ਸੀਗਾ ਮੈਨੂਅਲ, ਉਹਦੇ ਵਿੱਚ ਹੋਰ ਗੱਲ ਸੀ, ਪਰ ਜਦੋਂ ਅਸੀਂ ਪ੍ਰੈਕਟੀਕਲ ਤੌਰ ਦੇ ਉੱਤੇ ਉਹ ਕਹਿੰਦੇ ਜੀ ਕਿ AI ਦੇ ਰਾਹੀਂ, ਆਰਟੀਫਿਸ਼ਲ ਇੰਟੈਲੀਜੈਂਸ ਦੇ ਰਾਹੀਂ ਸਰਵੇ ਕਰਵਾਇਆ, ਤਾਂ ਉਹਨਾਂ ਸੜਕਾਂ ਦੀ ਮੁੱਲ ਵੀ ਘਟ ਗਿਆ ਤੇ ਉਹਨਾਂ ਸੜਕਾਂ ਦੇ ਬਾਰੇ ਉਹ ਕਹਿੰਦੇ ਜੀ ਇਹ ਵੀ ਪਤਾ ਲੱਗਾ ਵੀ ਭਾਈ ਆਹ ਜਾਣੀ ਤਾਂ ਲੋੜ ਹੀ ਨਹੀਂ ਮੁਰੰਮਤ ਦੀ। ਜਿੱਥੇ ਟੋਏ ਬਹੁਤ ਦਿਖਾਏ ਗਏ ਸੀ ਉੱਥੇ ਓਨੇ ਟੋਏ ਹੈ ਨਹੀਂ, ਜਿਹੜੀ ਸੜਕ ਬਿਲਕੁਲ ਟੁੱਟੀ ਦਿਖਾਈ ਗਈ ਸੀ ਉਹ ਓਨੀ ਟੁੱਟੀ ਹੈ ਨਹੀਂ, ਜਿਹਦੇ ਕਰਕੇ ਉਹ ਕਹਿੰਦੇ ਜੀ ਇੱਕ ਤਾਂ ਲਿੰਕ ਸੜਕਾਂ ਦੀ ਮੁਰੰਮਤ ਘੱਟ ਹੋਊਗੀ ਕਿਉਂਕਿ ਉਹ ਕਾਗਜ਼ਾਂ ਦੇ ਵਿੱਚ ਵੱਧ ਕੋਈ ਦਿਖਾ ਦਿੱਤਾ ਗਿਆ ਸੀ। ਉਹ ਕਹਿੰਦੇ ਜੀ ਹੁਣ ਸਾਡਾ 383 ਕਰੋੜ ਰੁਪਈਆ ਸਰਕਾਰੀ ਖਜ਼ਾਨੇ ਚੋਂ ਬਚੂਗਾ। ਚਲੋ ਸਰਕਾਰ ਨੇ ਤਾਂ ਉਹਦਾ ਗੁੱਗਾ ਗਾਤਾ ਵੀ ਭਾਈ ਇਹਦਾ ਫਾਇਦਾ ਕਿੰਨਾ ਹੋਇਆ AI ਦਾ, ਪਰ AI ਦਾ ਨੁਕਸਾਨ ਕਿੰਨਾ ਤੁਹਾਨੂੰ ਮੈਂ ਉਹ ਵੀ ਦੱਸਦਾ, ਕਿਉਂਕਿ ਪਿਛਲੇ 2-3 ਦਿਨਾਂ ਤੋਂ ਦਰਬਾਰ ਸਾਹਿਬ ਢਹਿਣ ਦੀ ਇੱਕ AI ਵਾਲੀ ਵੀਡੀਓ ਵਾਇਰਲ ਹੋ ਰਹੀ ਹੈ। ਉਹ ਬਹੁਤ ਵੱਡੇ ਪੱਧਰ ਤੇ ਵਾਇਰਲ ਹੋਈ ਆ, ਬੜੇ ਲੋਕਾਂ ਨੇ ਉਸ ਉੱਤੇ ਇਤਰਾਜ਼ ਜ਼ਾਹਰ ਕੀਤਾ। ਉਸ ਵੀਡੀਓ ਦੇ ਵਿੱਚ ਕੀ ਆ ਕਿ ਦਰਬਾਰ ਸਾਹਿਬ ਨੂੰ ਬਿਲਕੁਲ ਢਹਿੰਦੇ ਅੱਧ ਵਿਚਾਲਿਓਂ ਟੁੱਟ ਕੇ ਤੇ ਉਹ ਅੱਧਾ ਜਿਹੜਾ ਦਰਬਾਰ ਸਾਹਿਬ ਸਰੋਵਰ 'ਚ ਡਿੱਗ ਰਿਹਾ, ਨਾਲੇ ਸੰਗਤ ਵੀ ਡਿੱਗ ਰਹੀ ਹੈ। ਹੁਣ AI ਦੇ ਰਾਹੀਂ ਆਹ ਕਰਤੂਤਾਂ ਵੀ ਹੁੰਦੀਆਂ। ਹੁਣ ਇਸ ਗੱਲ ਦੇ ਉੱਤੇ ਬਹੁਤ ਸਾਰੇ ਲੋਕਾਂ ਨੇ, ਖਾਸ ਕਰਕੇ ਸ਼੍ਰੋਮਣੀ ਕਮੇਟੀ ਨੇ, ਸ਼੍ਰੋਮਣੀ ਅਕਾਲੀ ਦਲ ਨੇ ਇਤਰਾਜ਼ ਜ਼ਾਹਰ ਕੀਤਾ ਵੀ ਆਹ ਦੇਖ ਲਓ ਜੀ, ਲੋਕ ਸ਼ਰਾਰਤੀ ਅਨਸਰ ਆਹ ਕਰਤੂਤਾਂ ਵੀ ਕਰਦੇ ਆ। ਤੇ ਉਹਨਾਂ ਨੇ ਮੰਗ ਕੀਤੀ ਹੈ ਜੀ amritsar ਦੀ ਪੁਲਿਸ ਦੇ ਕੋਲੋਂ, ਸ਼੍ਰੋਮਣੀ ਕਮੇਟੀ ਨੇ, ਵੀ ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਹੋਵੇ। ਕਦੇ ਦਰਬਾਰ ਸਾਹਿਬ ਨੂੰ ਉਡਾਉਣ ਦੀਆਂ ਧਮਕੀਆਂ ਆਉਂਦੀਆਂ ਤੇ ਕਦੇ ਭਾਈ AI ਦੇ ਰਾਹੀਂ ਦਰਬਾਰ ਸਾਹਿਬ ਢਹਿੰਦਾ ਵਿਖਾ ਦਿੰਦੇ ਆ। ਤੇ ਇਹਦੇ ਪਿੱਛੇ ਵਜ੍ਹਾ ਕੀ ਹੈ, ਕਾਰਨ ਕੀ ਇਹਦੇ ਪਿੱਛੇ, ਉਹਨਾਂ ਨੇ ਇਹ ਸਵਾਲ ਕੀਤਾ। ਸੋ ਇਹ ਜੀ ਕੁੱਲ ਮਿਲਾ ਕੇ 100 ਹੱਥ ਰੱਸਾ ਤੇ ਸਿਰੇ ਤੇ ਗੰਢ, ਆਹ ਸਥਿਤੀਆਂ ਬਣੀਆਂ ਪਈਆਂ, ਹਾਲਾਤ ਆਹ ਬਣੇ ਪਏ ਆ ਵੀ AI ਦੇ ਰਾਹੀਂ ਆਉਂਦੇ ਸਮੇਂ ਦੇ ਵਿੱਚ ਨੁਕਸਾਨ ਵੀ ਬੜੇ ਹੋਣੇ ਆ। ਅੱਜ ਆਪਾਂ ਗੱਲ ਕਰੀ ਜਾਂਦੇ ਹਾਂ ਇੱਕ ਆਹ ਫਾਇਦਾ ਹੋ ਜੂ, ਇੱਕ ਆਹ ਫਾਇਦਾ ਹੋ ਜੂ, ਇੱਕ ਐਂ ਹੋ ਜੂ, ਇੱਕ ਓਂ ਹੋ ਜੂ, ਆਉਂਦੇ ਸਮੇਂ 'ਚ ਨੁਕਸਾਨ ਵੀ ਵੱਡੇ ਹੋ ਸਕਦੇ ਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਤੇ ਉੱਧਰ ਆਪਾਂ ਕੱਲ੍ਹ ਵੀ ਖਬਰਾਂ ਦੇ ਵਿੱਚ ਇਸ ਖਬਰ ਦੀ ਸਾਂਝ ਪਾਈ ਸੀ ਕਿ ਇੱਕ ਸਰਪੰਚ ਨੂੰ ਲਾਲ ਕਿਲੇ ਦੇ ਅੰਦਰ ਨਹੀਂ ਜਾਣ ਦਿੱਤਾ ਕਿਉਂਕਿ ਉਹਨੇ ਸ੍ਰੀ ਸਾਹਿਬ ਪਾਏ ਹੋਏ ਸੀ, ਤੇ ਹੁਣ ਕਹਿੰਦੇ ਕਿ ਇਸ ਗੱਲ ਦੀ ਸਾਰੇ ਪਾਸੇ ਨਿਖੇਧੀ ਹੁੰਦੀ ਪਈ ਹੈ।
ਹਾਂ ਬਿਲਕੁਲ ਜੀ ਬਿਲਕੁਲ, ਇਹ ਚਾਰੇ ਪਾਸੇ ਇਸ ਗੱਲ ਦੀ ਨਿਖੇਧੀ ਹੋਈ ਜਾਂਦੀ ਆ ਵੀ ਜੇ ਤਾਂ ਕਦੇ ਰਾਜਸਥਾਨ ਦੇ ਵਿੱਚ ਇੱਕ ਬੱਚੀ ਆ ਪੇਪਰ ਦੇਣ ਜਾਂਦੀ ਹੈ, ਗੁੜੀਆ ਪੇਪਰ ਦੇਣ ਜਾਂਦੀ ਆ, ਉਹਨੂੰ ਪੇਪਰ 'ਚ ਨਹੀਂ ਬਹਿਣ ਦਿੰਦੇ, ਕਹਿੰਦੇ ਤੇਰੇ ਸ਼੍ਰੀ ਸਾਹਿਬ ਪਾਇਆ। ਜੇ ਕਿਸੇ ਨੇ ਜਹਾਜ਼ 'ਚ ਸਫ਼ਰ ਕਰਨਾ ਹੁੰਦਾ, ਕਹਿਣਗੇ ਸਫ਼ਰ ਨਹੀਂ ਕਰ ਸਕਦੇ, ਤੁਸੀਂ ਸ਼੍ਰੀ ਸਾਹਿਬ ਪਾਇਆ, ਉਹਨਾਂ ਨੂੰ ਲਾਹ ਦਿੱਤਾ ਜਾਂਦਾ। ਸੋ ਗੱਲ ਇਹ ਵੀ ਕਸੂਰ ਕੀ ਆ? ਕੀ ਕੇਂਦਰ ਦੀ ਸਰਕਾਰ ਨੂੰ, ਸਮੁੱਚੇ ਦੇਸ਼ ਨੂੰ ਪਤਾ ਨਹੀਂ ਵੀ ਇਹ ਸ਼੍ਰੀ ਸਾਹਿਬ ਦੀ ਸਿੱਖਾਂ ਦੇ ਲਈ ਕੀ ਅਹਿਮੀਅਤ ਆ? ਤੇ ਹੁਣ ਆਪ ਹੀ ਬੁਲਾ ਕੇ ਕੇਂਦਰ ਦੀ ਸਰਕਾਰ ਨੇ ਤੇ ਸਰਪੰਚ ਨੂੰ ਸਮਾਗਮ ਦੇ ਵਿੱਚ ਹਾਜ਼ਰ ਨਹੀਂ ਹੋਣ ਦਿੱਤਾ, ਵਜ੍ਹਾ ਕੀ ਇਹਦੇ ਪਿੱਛੇ? ਸਵਾਲ ਇਹ ਕੀਤਾ ਗਿਆ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੇਂਦਰ ਦੀ ਸਰਕਾਰ ਨੂੰ ਸਵਾਲ ਪੁੱਛਿਆ ਵੀ ਕੀ Bharat ਦੇ ਵਿੱਚ ਸਿੱਖਾਂ ਨੂੰ ਇਸ ਗੱਲ ਦਾ ਅਹਿਸਾਸ ਕਰਾਉਣਾ ਜ਼ਰੂਰੀ ਹੈ ਵੀ ਤੁਸੀਂ ਆਜ਼ਾਦ ਨਹੀਂ ਹੋ, ਤੁਸੀਂ ਆਪਦੇ ਧਾਰਮਿਕ ਚਿੰਨ੍ਹ ਨਹੀਂ ਪਹਿਨ ਸਕਦੇ? ਉਦਾਂ ਤੁਸੀਂ ਇਹ ਗੱਲ ਕਹਿੰਦੇ ਵੀ ਭਾਈ ਸਿੱਖਾਂ ਦੇ ਲਈ ਅਸੀਂ ਬਹੁਤ ਹਾਜ਼ਰ ਹਾਂ, ਸਿੱਖਾਂ ਲਈ ਅਸੀਂ ਆਹ ਕੀਤਾ, ਸਿੱਖਾਂ ਲਈ ਅਸੀਂ ਆਹ ਕਰ ਰਹੇ ਹਾਂ, ਤੇ ਤੁਸੀਂ ਇੱਥੇ ਕਿਤੇ ਵੀ ਜਾ ਕੇ ਬੰਦਾ ਇਹ ਸ਼੍ਰੀ ਸਾਹਿਬ ਪਾ ਕੇ ਤਾਂ ਸਫ਼ਰ ਨਹੀਂ ਕਰ ਸਕਦਾ ਗਾ। ਸੋ ਇਹ ਇੱਕ ਬਹੁਤ ਵੱਡਾ ਮੁੱਦਾ ਹੈਗਾ, ਕਿਉਂਕਿ ਜੇ ਬੰਦੇ ਨੇ ਸ਼੍ਰੀ ਸਾਹਿਬ ਪਾਇਆ, ਹੁਣ ਇਹ ਤਾਂ ਹੈ ਨਹੀਂ ਵੀ ਜੇ ਉਹਨੇ ਕਿਤੇ ਜਾਣਾ ਤੇ ਆਪਦੇ ਦੋਸਤ ਨੂੰ ਕਵੇ ਜੀ ਆਹ ਲਾਹ ਕੇ ਫੜਾ ਦੇਵੇ ਵੀ ਭਾਈ ਆ ਤੂੰ ਰੱਖ, ਮੈਂ ਜਾ ਕੇ ਮੁੜ ਕੇ ਆਇਆ, ਮੈਂ ਮਿਲ ਕੇ ਆਇਆ ਫਲਾਣੀ ਥਾਂ ਦੇ ਉੱਤੇ। ਸੋ ਪਤਾ ਨਹੀਂ ਕੀ ਕਾਰਨ ਆ ਵੀ ਭਾਈ ਸਰਕਾਰਾਂ ਜਿਹੜੀਆਂ ਉਹਨਾਂ ਦੀ ਅਣਗਹਿਲੀ ਇੰਨੀ ਕਿਉਂ ਆ। ਛੋਟੀ ਸ੍ਰੀ ਸਾਹਿਬ ਆ, ਛੋਟੀ ਕਿਰਪਾਨ ਆ ਜਿਹੜੀ, ਤੇ ਉਹ ਪਹਿਨੀ ਹੁੰਦੀ ਆ, ਪਰ ਇਸ ਦੇ ਬਾਵਜੂਦ ਵੀ ਸਰਕਾਰਾਂ ਇਹ ਗੱਲ ਕਹਿੰਦੀਆਂ ਕਿ ਇਹ ਵੀ ਸੁਰੱਖਿਆ ਨੂੰ ਖਤਰਾ ਪੈਦਾ ਕਰਨ ਵਾਲੀ ਹੈ, ਸਾਨੂੰ ਇਹ ਵੀ ਮਨਜ਼ੂਰ ਨਹੀਂ ਆ। ਮੈਂ ਬੜੀਆਂ ਖਬਰਾਂ ਆਪਾਂ ਹੁਣ ਤੱਕ ਪੜ੍ਹੀਆਂ ਵੀ ਭਾਈ ਜਹਾਜ਼ ਦੇ ਵਿੱਚ ਸਫ਼ਰ ਨਹੀਂ ਕਰਨ ਦਿੱਤਾ ਗਿਆ। ਉਹ ਤੁਹਾਨੂੰ ਯਾਦ ਹੋਣਾ ਵੀ ਜਦੋਂ ਕਿਸਾਨ ਅੰਦੋਲਨ ਚੱਲਦਾ ਸੀਗਾ ਉਦੋਂ ਵੀ ਕਈ ਲੋਕਾਂ ਨੂੰ ਰੋਕ ਲਿਆ ਗਿਆ ਸੀ। ਅੱਜ ਕੁਝ ਹਫ਼ਤੇ ਪਹਿਲਾਂ ਦੀ ਗੱਲ ਆ, 2-3 ਹਫ਼ਤੇ ਪਹਿਲਾਂ ਦੀ ਗੱਲ, ਜਦੋਂ Punjab ਦੀ ਇੱਕ ਕੁੜੀ ਨੂੰ ਰਾਜਸਥਾਨ 'ਚ ਪੇਪਰ ਨਹੀਂ ਦੇਣ ਦਿੱਤਾ ਗਿਆ ਸੀ। ਸੋ ਇਹੋ ਜਿਹੀਆਂ ਖਬਰਾਂ ਆਮ ਆਉਂਦੀਆਂ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਕਹਿੰਦੇ ਕਿ ਇਹ ਵੀ ਖਬਰ ਆ ਰਹੀ ਕਿ ਰਾਹੁਲ ਗਾਂਧੀ ਹੋਰਾਂ ਨੇ ਕਿਹਾ ਕਿ ਚੋਣ ਕਮਿਸ਼ਨ ਹਲਫਨਾਮਾ ਦੇਵੇ ਕਿ ਵੋਟਰ ਸੂਚੀ ਸਹੀ ਹੈ। ਇਹ ਕੀ ਮਾਮਲਾ ਹੈ ਜੀ ਪੂਰਾ?
ਦੇਖੋ, ਉਹ ਇਹ ਗੱਲ ਕਹਿੰਦੇ ਆ ਵੀ ਰਾਹੁਲ ਗਾਂਧੀ ਹਲਫਨਾਮਾ ਦੇਵੇ, ਤੇ ਇਹਨਾਂ ਨੇ ਇਹ ਗੱਲ ਕਹੀ ਹੈ ਵੀ ਭਾਈ ਪਹਿਲਾਂ ਚੋਣ ਕਮਿਸ਼ਨ ਹਲਫਨਾਮਾ ਦੇਵੇ। ਚੋਣ ਕਮਿਸ਼ਨ ਨੇ ਇਹ ਗੱਲ ਆਖੀ ਆ ਕਿ ਰਾਹੁਲ ਗਾਂਧੀ ਨੇ ਦੋਸ਼ ਲਾਏ ਵੀ ਵੋਟ ਚੋਰੀ ਹੁੰਦੀ ਹੈ, ਤੇ ਜੇਕਰ ਭਾਈ ਇਹ ਕੁਝ ਹੁੰਦਾ ਤੇ ਰਾਹੁਲ ਗਾਂਧੀ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਆਪਣਾ ਦਾਖਲ ਕਰੇ। ਰਾਹੁਲ ਗਾਂਧੀ ਨੇ ਇਹ ਗੱਲ ਕਹੀ ਹੈ ਕਿ ਚੋਣ ਕਮਿਸ਼ਨ ਪਹਿਲਾਂ ਹਲਫਨਾਮਾ ਦਾਖਲ ਕਰੇ ਕਿ ਵੋਟਰ ਸੂਚੀ ਬਿਲਕੁਲ ਸਾਫ਼ ਆ, ਬਿਲਕੁਲ ਸਪਸ਼ਟ ਆ, ਇਹਦੇ ਵਿੱਚ ਕੋਈ ਵੀ ਗਲਤੀ ਨਹੀਂ ਆ। ਤੇ ਉਹ ਕਹਿੰਦੇ ਜੀ ਪਹਿਲਾਂ ਉਹ ਦੇ ਦੇਣ ਤੇ ਫਿਰ ਮੈਂ ਵੀ ਦੇ ਦੂੰਗਾ। ਮਤਲਬ ਇਹ ਹੈ ਜੀ ਕਿ ਇਸ ਵੇਲੇ Bharat ਦੇ ਵਿੱਚ ਵੋਟ ਚੋਰੀ ਵਾਲਾ ਮੁੱਦਾ ਬਹੁਤ ਵੱਡੇ ਪੱਧਰ ਤੇ ਉੱਠਿਆ, ਜਿਹੜਾ ਰਾਹੁਲ ਗਾਂਧੀ ਨੇ ਚੁੱਕਿਆ। ਤੇ ਪਿਛਲੇ 2-3 ਦਿਨਾਂ ਤੋਂ ਬਿਹਾਰ ਦੇ ਵਿੱਚ ਵੋਟ ਅਧਿਕਾਰ ਯਾਤਰਾ ਵੀ ਕੱਢੀ ਜਾ ਰਹੀ ਹੈ ਕਾਂਗਰਸ ਦੇ ਵੱਲੋਂ, ਉਹਨਾਂ ਨੇ ਲਾਲੂ ਪ੍ਰਸਾਦ ਯਾਦਵ ਦੇ ਪਰਿਵਾਰ ਨਾਲ ਮਿਲ ਕੇ। ਸੋ ਇੱਥੇ ਬੜਾ ਵੱਡਾ ਇਕੱਠ ਵੀ ਹੋ ਰਿਹਾ। ਫਿਲਹਾਲ ਤਾਂ ਰਾਹੁਲ ਗਾਂਧੀ ਦੀ ਬੜੀ ਉੱਥੇ ਪੈਂਠ ਬਣੀ ਵੀ ਹੈ ਬਿਹਾਰ ਦੇ ਵਿੱਚ, ਇਹ ਲਗਾਤਾਰ ਕਈ ਮਹੀਨੇ ਯਾਤਰਾ ਉੱਥੇ ਚੱਲਣੀ ਹੈ ਤੇ ਇਸੇ ਸਾਲ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਵੀ ਹੋਣੀਆਂ। ਇਹ ਸਾਰਾ ਰੌਲਾ ਰੱਪਾ, ਇਹ ਜਿਹੜਾ ਇਕੱਠ ਵੱਠ ਆ, ਇਹ ਜਿਹੜਾ ਸਵਾਲ ਆ ਵੋਟ ਚੋਰੀ ਕਰਨ ਦਾ, ਇਹ ਵੋਟਾਂ ਦੇ ਰੂਪ ਦੇ ਵਿੱਚ ਕਿੰਨਾ ਕੁ ਬਦਲਦਾ ਇਹ ਤਾਂ ਵਕਤ ਦੱਸੂਗਾ, ਪਰ ਫਿਲਹਾਲ ਰਾਹੁਲ ਗਾਂਧੀ ਦੀ ਚਰਚਾ ਹਰ ਪਾਸੇ ਹੋਈ ਜਾਂਦੀ ਹੈ।
ਜੀ, ਤੇ ਟਹਿਣਾ ਸਾਹਿਬ, ਬੜਾ ਵੱਡਾ ਅੰਕੜਾ ਆਇਆ, ਕਹਿੰਦੇ Punjab 'ਚ 35% ਦੇ ਕਰੀਬ ਮੌਤਾਂ ਦੀ ਵਜ੍ਹਾ ਹਾਰਟ ਅਟੈਕ ਹੈ ਜੀ।
ਹਾਂ ਬਿਲਕੁਲ ਜੀ, ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ Bharat ਦੇ ਵਿੱਚ ਜਿੰਨੀਆਂ ਕੁੱਲ ਮੌਤਾਂ ਹੁੰਦੀਆਂ ਹਾਰਟ ਅਟੈਕ ਦੇ ਕਰਕੇ, ਉਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਦੇ ਉੱਤੇ Punjab ਆ। Punjab ਦੇ ਵਿੱਚ ਸਭ ਤੋਂ ਵੱਧ ਮੌਤਾਂ ਦਿਲ ਦੇ ਦੌਰਿਆਂ ਨਾਲ ਹੁੰਦੀਆਂ। ਕੁੱਲ ਮੌਤਾਂ ਜਿੰਨੀਆਂ ਹੁੰਦੀਆਂ ਉਹਦੇ ਵਿੱਚ Punjab ਦੇ ਵਿੱਚੋਂ 35% ਮੌਤਾਂ ਦਾ ਕਾਰਨ ਹਾਰਟ ਅਟੈਕ ਆ। ਤੇ ਹੁਣ ਇਸ ਗੱਲ ਕਰਕੇ Punjab ਦੀ ਸਰਕਾਰ ਵੀ ਫਿਕਰਮੰਦ ਹੋਈ ਆ ਵੀ ਭਾਈ ਅਸੀਂ ਇਸ ਮਸਲੇ ਦੇ ਉੱਤੇ ਲੋਕਾਂ ਨੂੰ ਜਾਗਰੂਕ ਕਰਨਾ, CPR ਦੀ ਸਹੂਲਤ ਇੱਕ ਦੂਜੇ ਨੂੰ ਦੇਣੀ ਸਿਖਾਈਏ ਤੇ ਜਿਮ ਦੇ ਵਿੱਚ ਨੌਜਵਾਨ ਕਿਹੜੇ ਸਪਲੀਮੈਂਟ, ਕਿਹੜੇ ਪ੍ਰੋਟੀਨ ਵਰਤਦੇ ਆ, ਇਹਦੇ ਬਾਰੇ ਪਤਾ ਲੱਗੇ। ਸੋ Punjab ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਅਸੀਂ ਇਸ ਮਾਮਲੇ ਦੇ ਵੱਲ ਗੌਰ ਕੀਤੀ ਆ। ਹੁਣ ਦੂਜੀ ਗੱਲ ਇਹ ਹੈ ਜੀ ਕਿ Punjab ਦੀ ਜਵਾਨੀ ਦਾ ਖਾਣ ਪੀਣ, Punjab ਦੇ ਲੋਕਾਂ ਦੀ ਵਰਜਿਸ਼ ਨਾ ਕਰਨ ਦੀ ਆਦਤ, Punjab ਦੇ ਲੋਕਾਂ ਦਾ ਅਵੇਸਲਾਪਣ, ਤੇਲ ਖਾਈ ਜਾਂਦੇ ਆ, ਉਹ ਸੌਸ ਖਾ ਲਈ, ਆਹ ਕਰੀਮਾਂ ਕਰੂਮਾਂ ਖਾਈ ਜਾਂਦੇ ਆ ਤੇ ਨਾੜੀਆਂ ਦਿਲ ਦੀਆਂ ਬਲੋਕ ਹੋਈ ਜਾਂਦੀਆਂ। ਗੱਲ ਤਾਂ ਸਿਰਫ ਇੰਨੀ ਆ। ਜਦੋਂ Punjabi ਵਰਜਿਸ਼ ਕਰਦੇ ਸੀ, ਜਦੋਂ ਮੁੜਕੋ ਮੁੜਕੀ ਹੁੰਦੇ ਸੀ, ਸਰੀਰ ਚੋਂ ਪਸੀਨਾ ਕੱਢਦੇ ਸੀ, ਉਦੋਂ ਉਮਰਾਂ ਵੀ ਲੰਮੀਆਂ ਸੀ। ਹੁਣ ਦਿਨੇ ਹੋਵੇ ਰਾਤ ਨੂੰ ਹੋਵੇ ਮੈਦਾ ਖਾ ਕੇ ਸੌਂ ਜਾਂਦੇ ਆ ਤੇ ਭਾਈ ਉਹ ਸਾਰਾ ਕੁਝ ਬਲੋਕ ਕਰੀ ਜਾਂਦਾ। ਸੋ ਇਹ ਜੀ ਕਿ Punjab ਦੇ ਲੋਕਾਂ ਨੂੰ ਆਪਦੀ ਸਿਹਤ ਦੇ ਪ੍ਰਤੀ ਸੁਜਾਗ ਵੀ ਹੋਣਾ ਪਊਗਾ, ਜਿਹੜਾ ਕਿ ਹਾਲੇ ਤੱਕ ਹੋਏ ਨਹੀਂ। ਬਾਅਦ ਦੇ ਵਿੱਚ ਜੋ ਕਹਿੰਦੇ ਜੀ ਲਿਖਿਆ ਹੀ ਐ ਸੀ, ਫਲਾਨਾ ਐ ਸੀ, ਢਿੰਗੜਾ ਐ ਸੀ, ਪਰ ਚਾਹੀਦਾ ਹੈ ਜੀ ਕਿ ਆਪਾਂ ਆਪਦੀ ਸਿਹਤ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਸੋ ਮਾਹਰਾਂ ਨੇ ਇਹ ਗੱਲ ਕਹੀ ਹੈ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਹਰ ਰੋਜ਼ 1 ਘੰਟਾ ਤਾਂ ਘੱਟੋ ਘੱਟ ਆਪਦੇ ਸਰੀਰ ਲਈ ਕੱਢਣਾ ਪਊਗਾ 24 ਘੰਟਿਆਂ ਦੇ ਵਿੱਚ, ਕਿ ਅਸੀਂ ਦੌੜੀਏ, ਨੱਠੀਏ, ਭੱਜੀਏ, ਸੈਰ ਕਰੀਏ, ਜਿੰਮ ਜਾਈਏ, ਕਸਰਤ ਕਰੀਏ, ਯੋਗ ਕਰੀਏ। ਪਰ ਜਿਹੜੇ ਲੋਕ ਨਹੀਂ ਕਰਦੇ ਤੇ ਭਾਈ ਉਹਨਾਂ ਦਾ ਰੱਬ ਹੀ ਰਾਖਾ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ।